ਵਰਦੀ ਪਾਉਣ ਤੋਂ ਬਾਅਦ ਉਹਦਾ ਧਰਮ, ਉਹਦਾ ਫਰਜ਼, ਉਹਦਾ ਕਰਤੱਵ ਰਕਸ਼ਾ ਕਰਨਾ ਹੈ। ਅਗਰ ਕੋਈ ਵੀ ਆਪਦਾ ਆਉਂਦੀ ਹੈ ਤੇ ਹਰ ਲੋੜਵੰਦ ਵਿਅਕਤੀ ਹਮੇਸ਼ਾ ਆਸ਼ਾ ਦੀ ਨਿਗਾਹ ਉਸ ਵਰਦੀਧਾਰੀ ਦੇ ਵੱਲ ਨੂੰ ਜਾਂਦੀ ਹੈ। ਵਰਦੀ ਪਾ ਕੇ ਹੀ ਜਿਨ੍ਹਾਂ ਨੇ ਸੁਰੱਖਿਆ ਦੇਣੀ ਹੈ, ਜੇ ਉਹੀ ਇਸ ਤਰ੍ਹਾਂ ਦਾ ਵਤੀਰਾ ਕਰਨਗੇ ਤਾਂ ਫਿਰ ਆਮ ਵਿਸ਼ਵਾਸ ਲੇਡੀ ਦਾ, ਮੈਂ ਉਸ ਦੀ ਘਟਨਾ ਦੀ ਨਿੰਦਾ ਕਰਦਾ ਔਰ ਉਹਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਵੀ।
ਸਰ, Kangana ਰਣੌਤ ਦੀ ਕੰਟਰੋਵਰਸੀ ਨੂੰ ਕਿੱਦਾਂ ਦੇਖਦੇ? ਕਿਉਂਕਿ ਕਈ ਲੋਕ ਕਹਿੰਦੇ ਕਿ ਚੰਗਾ ਹੋਇਆ ਕਿਉਂਕਿ ਉਹਨੇ ਪੰਜਾਬ ਦੇ ਜਿਹੜੇ ਕਿ ਕਿਸਾਨਾਂ ਲਈ ਬਿਆਨ ਦਿੱਤਾ ਸੀ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮੈਂ ਦੇਖ ਰਿਹਾ ਕਿ ਜਿਹੜੀ ਉਹ ਸਿਕਿਉਰਿਟੀ ਫੋਰਸਿਸ ਦੇ ਵਿੱਚ ਕੰਮ ਕਰ ਰਹੀ ਬੀਬੀ ਕੁਲਵਿੰਦਰ ਕੌਰ ਸੀ ਸ਼ਾਇਦ ਉਹਦਾ ਨਾਂ, ਉਹਨੇ ਆਪਣੀ ਡਿਊਟੀ ਨਹੀਂ ਕੀਤੀ। ਵਰਦੀ ਪਾਉਣ ਤੋਂ ਬਾਅਦ ਉਹਦਾ ਧਰਮ, ਉਹਦਾ ਫਰਜ਼, ਉਹਦਾ ਕਰਤੱਵ ਰਕਸ਼ਾ ਕਰਨਾ ਹੈ। ਅਗਰ ਕੋਈ ਵੀ ਆਪਦਾ ਆਉਂਦੀ ਹੈ ਤੇ ਹਰ ਲੋੜਵੰਦ ਵਿਅਕਤੀ ਹਮੇਸ਼ਾ ਆਸ਼ਾ ਦੀ ਨਿਗਾਹ ਉਸ ਵਰਦੀਧਾਰੀ ਦੇ ਵੱਲ ਨੂੰ ਜਾਂਦੀ ਹੈ ਔਰ ਹਮੇਸ਼ਾ ਉਹ ਸੁਰੱਖਿਆ ਵਰਦੀਧਾਰੀ ਦੇ ਕੋਲੋਂ ਮੰਗਦਾ ਹੈ। ਪਰ ਜੇ ਵਰਦੀ ਪਾ ਕੇ ਹੀ ਜਿਨ੍ਹਾਂ ਨੇ ਸੁਰੱਖਿਆ ਦੇਣੀ ਹੈ, ਜੇ ਉਹੀ ਇਸ ਤਰ੍ਹਾਂ ਦਾ ਵਤੀਰਾ ਕਰਨਗੇ ਤਾਂ ਫਿਰ ਆਮ ਵਿਸ਼ਵਾਸ ਕਿੱਥੇ ਹੋਏਗਾ? ਜਿੱਥੇ ਤੱਕ ਤਾਂ ਉਹਨਾਂ ਦੀ ਕਹਾਂਗਾ ਕਿ ਮੈਂ ਉਸ ਜਿਹੜੀ ਲੇਡੀ ਦਾ, ਮੈਂ ਉਸ ਦੀ ਘਟਨਾ ਦੀ ਨਿੰਦਾ ਕਰਦਾ ਔਰ ਉਹਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਵੀ ਅਪੀਲ ਕਰਦਾ। ਦੂਸਰੀ, ਜਿਹੜੇ ਉਹਦਾ ਸਮਰਥਨ ਕਰਦੇ ਨੇ, ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਇਹ ਸਮਰਥਨ ਤੁਸੀਂ ਜਿਹੜਾ ਇਹ ਕਹਿ ਕੇ ਕਰ ਰਹੇ ਹੋ ਕਿ ਜਿਹਨੇ ਕਰਤੱਵ ਨਹੀਂ ਨਿਭਾਇਆ ਅਸੀਂ ਉਹਦੇ ਹੱਕ 'ਚ ਖੜ੍ਹੇ। ਜੇ ਉਹਨੇ ਕੋਈ ਪ੍ਰਦਰਸ਼ਨ ਕਰਨਾ ਆਪਣਾ ਤੁਸੀਂ ਕਰਾਉਣਾ ਆ ਤਾਂ ਨੋ ਡਾਊਟ ਕਦੇ ਵੀ ਉਹ ਆਪਣੇ ਉੱਥੋਂ ਆਪਣਾ ਛੱਡ ਕੇ ਆਣ ਕੇ ਧਰਨਾ ਪ੍ਰਦਰਸ਼ਨ ਕਰਨ, ਕੌਣ ਰੋਕਦਾ? ਪਰ ਵਰਦੀ ਜਦੋਂ ਪਾ ਲਈ ਆ ਉਦੋਂ ਉਹਦਾ ਫਰਜ਼ ਜਿਹੜਾ ਸਨਮਾਨ ਕਰਨਾ ਚਾਹੀਦਾ ਔਰ ਜਿਹੜੇ ਸਮਰਥਨ ਕਰ ਰਹੇ ਆ ਉਹਦੇ ਲਈ ਵੀ ਮੈਂ ਕਹਾਂਗਾ ਕਿ ਦਸ ਸਾਲ ਪਹਿਲਾਂ ਪੰਜਾਬ ਨੇ ਸੰਤਾਪ ਭੋਗਿਆ, ਹਾਲੇ ਤੱਕ ਉੱਥੋਂ ਨਹੀਂ ਅਸੀਂ ਉੱਭਰ ਪਾਏ। ਕਰੋਨਾ ਕਾਲ ਦੇ ਵਿੱਚ ਵੀ ਆ ਗਿਆ ਔਰ ਉੱਤੋਂ ਜਿਹੜਾ ਅੰਦੋਲਨ ਦੇ ਵਿੱਚ ਵੀ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਉਹ ਆਉਣ ਵਾਲੀ ਜਨਰੇਸ਼ਨ ਦੇ ਲਈ ਪੂਰਾ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਆਤੰਕਵਾਦ ਦਾ ਜਿੰਨਾ ਵੀ ਨੁਕਸਾਨ ਹੋਇਆ ਹਾਲੇ ਤੱਕ ਅਸੀਂ ਉਹਦੇ ਪੈਰਾਂ 'ਤੇ ਖੜ੍ਹੇ ਨਹੀਂ ਹੋ ਪਾਏ, ਔਰ ਜੇ ਹੋਰ ਨੁਕਸਾਨ ਹੋਏਗਾ ਤੇ ਹੋਰ ਨਹੀਂ ਹੋਏਗਾ। ਸਾਨੂੰ ਇਕੱਲਾ ਆਪਣਾ ਨਹੀਂ ਸੋਚਣਾ ਚਾਹੀਦਾ, ਪੰਜਾਬ ਦੇ ਹਿੱਤ ਸੋਚਣੇ ਚਾਹੀਦੇ ਨੇ, ਪੰਜਾਬ ਦੀ ਨੈਕਸਟ ਜਨਰੇਸ਼ਨ ਬਾਰੇ ਸੋਚਣਾ ਚਾਹੀਦਾ। ਅੱਜ ਕੋਈ ਵੀ ਇਨਵੈਸਟਰ ਪੰਜਾਬ 'ਚ ਇਨਵੈਸਟ ਕਰਨ ਲਈ ਤਿਆਰ ਨਹੀਂ, ਕਿਉਂਕਿ ਹੁਣ ਉਹਨਾਂ ਨੂੰ ਵਿਸ਼ਵਾਸ ਨਹੀਂ ਰਹਿ ਗਿਆ। ਅੱਜ ਇੰਡਸਟਰੀ ਜਿਹੜੀ ਇੱਥੋਂ ਦੀ ਲੱਗੀ ਹੋਈ ਸੀ ਉਹ ਇੱਥੋਂ ਪਲਾਇਨ ਕਰਕੇ ਦੂਸਰੇ ਸੂਬਿਆਂ 'ਚ ਜਾ ਰਹੀ ਹੈ ਕਿ ਉੱਥੇ ਉਹਨਾਂ ਨੂੰ ਸੁਖਾਵਾਂ। ਇੱਥੇ ਤਾਂ ਰੋਜ਼ ਰਸਤੇ ਬੰਦ ਹੁੰਦੇ, ਰੋਜ਼ ਰੇਲ ਟਰੈਕ ਬੰਦ ਹੁੰਦੀ ਆ, ਔਰ ਉੱਥੇ ਉਹ ਦੱਸਦੇ ਕਿ ਸਾਡਾ ਕਿਰਾਇਆ ਵੀ ਬਚ ਗਿਆ, ਸਾਨੂੰ ਆਹ ਫਾਇਦਾ ਹੋ ਗਿਆ, ਸਾਨੂੰ ਆਹ ਫਾਇਦਾ ਹੋ ਗਿਆ। ਅਗਰ ਕਿਸੇ ਨੂੰ ਐਗਜ਼ਾਮਪਲ ਚਾਹੀਦੀ, ਮੈਂ ਅੱਠ ਦਸ ਐਗਜ਼ਾਮਪਲ ਮੇਰੇ ਸਾਹਮਣੇ ਇੱਥੇ ਲੋਕਲ ਇੰਡਸਟਰੀ ਦੇ ਲੋਕ ਵੀ ਹੈਗੇ ਆ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਇੰਡਸਟਰੀ ਇੱਥੋਂ ਪਲਾਨ ਕਰਕੇ ਲੈ ਕੇ ਗਏ ਔਰ ਉਸ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਦੇ ਨੇ। ਪਰ ਜੇ ਇੱਥੇ ਹੋਰ ਲੋਕਾਂ ਨੂੰ ਤੰਗ ਕਰਾਂਗੇ ਤੇ ਆਉਣ ਵਾਲੀ ਨੈਕਸਟ ਜਨਰੇਸ਼ਨ ਉਹ ਕੀ ਕਰੇਗੀ? ਉੱਥੇ ਕੌਣ ਵਿਸ਼ਵਾਸ ਕਰੇਗਾ? ਪੰਜਾਬ 'ਚ ਇਨਵੈਸਟ ਨਹੀਂ ਆਏਗਾ। ਖੇਤੀ ਨੂੰ ਅਸੀਂ ਕਹਿੰਦੇ ਹਾਂ ਲਾਹੇਵੰਦ ਸੌਦਾ ਨਹੀਂ ਰਹਿ ਗਿਆ। ਇੰਡਸਟਰੀ ਅਸੀਂ ਲੱਗਣ ਨਹੀਂ ਦੇਣੀ, ਹੋਰ ਕਿਸੇ ਨੂੰ ਸੁਰੱਖਿਆ ਅਸੀਂ ਕਿਸੇ ਦੀ ਰਹਿਣ ਨਹੀਂ ਦੇਣੀ, ਸਾਰੇ ਔਰ ਸੁਰੱਖਿਅਤ ਰਹਿਣਗੇ। ਔਰ ਇੱਥੇ ਕੋਈ ਸਰਕਾਰਾਂ ਉਹਨਾਂ ਨੂੰ ਜਿਹੜੀਆਂ ਪ੍ਰਮੋਸ਼ਨ ਪ੍ਰਮੋਟ ਕਰਨਗੀਆਂ ਤਾਂ ਫਿਰ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਆਉਣ ਵਾਲੇ ਸਮੇਂ 'ਚ ਨਹੀਂ ਸਾਂਭਿਆ ਜਾ ਸਕਦਾ। ਮੈਂ ਤਾਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ, ਵਿੱਚ ਹੀ ਉਹ ਜਿਹੜੇ ਕਿਸਾਨਾਂ ਦੇ ਨਾਂ ਦੇ ਉੱਤੇ ਬੈਠੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੋ, ਸਿਰਫ ਸਵਾਰਥ ਲਈ ਨਾ ਕੰਮ ਕਰੋ। ਆਪਣਾ ਤੁਹਾਡਾ ਕੁਛ ਇੱਕ ਕਿਸਾਨੀ ਕਰਕੇ ਜਾਂ ਇੱਕ ਕੁਛ ਜਿਹੜਾ ਜਿਹਦੇ 'ਚ ਅਸੀਂ ਕੋਈ ਲੋਸ ਵੀ ਨਹੀਂ ਗਿਣਦੇ, ਪਰ ਫਿਰ ਵੀ ਅਗਰ ਜੇ ਕੋਈ ਉਹਨਾਂ ਦੀ ਕੋਈ ਪ੍ਰੋਬਲਮ ਹੈ ਤਾਂ ਆਪਣੇ ਪ੍ਰੋਟੈਸਟ ਕਰਨ ਦੇ ਲਈ ਤਰੀਕੇ ਹੋਰ ਬਹੁਤ ਨੇ। ਪੰਜਾਬ ਦਾ ਨੁਕਸਾਨ ਕਰਕੇ, ਪੰਜਾਬ 'ਚ ਜਿਹੜੀ ਅਰਾਜਕਤਾ ਲਿਆ ਕੇ ਅਸਤ ਵਿਅਸਤ ਕਰਕੇ ਤੁਸੀਂ ਆਪਣਾ ਨਿੱਜੀ ਸਵਾਰਥ ਸਾਂਭੋਗੇ, ਉਹ ਜਿਹੜਾ ਗਲਤ ਹੈ। ਔਰ ਕਿਸਾਨਾਂ ਦੇ ਉੱਤੇ ਜਿਹੜੇ ਮੈਂ ਕਹਾਂਗਾ ਕਿ ਕਿਸਾਨਾਂ ਦਾ ਹੁਣ ਦਾ ਅੰਦੋਲਨ ਤਾਂ ਸਰਕਾਰ ਵੱਲੋਂ ਜਿਹੜਾ ਸਪਾਂਸਰਡ ਹੈ। ਤੁਸੀਂ ਦੇਖਿਆ ਕਿ ਸਾਰੇ ਚੁਣਾਵਾਂ 'ਚ ਵੀ ਕਿ ਸਾਡੇ ਧਨ ਜਿਸ ਤਰੀਕੇ ਨਾਲ ਰੋਕਿਆ ਗਿਆ, ਪਿੰਡਾਂ 'ਚ ਵੜਨ ਨਹੀਂ ਦਿੱਤਾ ਗਿਆ। ਇਹ ਕਿਸੇ ਅੰਦੋਲਨ ਦਾ ਹਿੱਸਾ ਨਹੀਂ ਹੋ ਸਕਦਾ, ਇਹ ਨਫ਼ਰਤ ਦਾ ਹਿੱਸਾ ਹੋ ਸਕਦਾ, ਇਹ ਗੁੰਡਾਗਰਦੀ ਦਾ ਹਿੱਸਾ ਹੋ ਸਕਦਾ, ਇਹ ਆਤੰਕਵਾਦ ਦਾ ਹਿੱਸਾ ਹੋ ਸਕਦਾ। ਜੇ ਮੈਂ ਕਹਾਂ, ਅਗਰ ਜੇ ਕਹੋਗੇ ਕਿ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ ਕਿ ਹੰਸਰਾਜ ਹੰਸ ਦੇ ਉੱਤੇ ਜਿਹੜਾ ਹਮਲਾ ਹੋਇਆ, ਉਹਦੇ ਸ਼ੀਸ਼ੇ ਭੰਨੇ ਹੋਏ, ਡਾਂਗਾਂ ਸੋਟੇ ਬਰਛੇ ਲੈ ਕੇ ਗਏ ਸੀ, ਕੀ ਉਹ ਤੁਸੀਂ ਸ਼ਰਾਫਤ ਦੇ ਲਈ ਗਏ ਸੀ? ਕੀ ਉਹ ਅਮਨ ਸ਼ਾਂਤੀ ਦੇ ਲਈ ਗਏ ਸੀ? ਇਸ ਕਰਕੇ ਸਰਕਾਰ ਪੁਲਿਸ ਨਾਲ ਔਰ ਕੁਛ ਨਹੀਂ ਕਹਿੰਦੀ, ਇਹ ਸਪਾਂਸਰਡ ਪ੍ਰੋਗਰਾਮ ਚੱਲ ਰਿਹਾ ਸੀ। ਔਰ ਇਹ ਮੈਂ ਕਹਾਂਗਾ ਇਹ ਪੰਜਾਬ ਨੂੰ ਤੁਸੀਂ ਆਪਣਾ ਇਹ ਤਾਂ ਕਹਿ ਦਿਓਗੇ ਅਸੀਂ ਉਹਨੂੰ ਨਹੀਂ ਅੱਗੇ ਵਧਣ ਦਿੱਤਾ, ਉਹਨੂੰ ਨਹੀਂ ਹਟਾਤਾ, ਉਹਨੂੰ ਅੱਗੇ ਲੰਘਣ ਨਹੀਂ ਦਿੱਤਾ, ਉਹਨੂੰ ਪਿੰਡ 'ਚ ਨਹੀਂ ਵੜਨ ਦਿੱਤਾ, ਪਰ ਨਾਲ ਨਾਲ ਇਹ ਵੀ ਦੇਖਿਓ ਕਿ ਹੌਲੀ ਹੌਲੀ ਪੰਜਾਬ 'ਚ ਕਿਸੇ ਨੇ ਵੜਨਾ ਹੀ ਨਹੀਂ। ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜਦਾ, ਇੱਕ ਪੰਜਾਬੀ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ ਮੇਰਾ ਦਰਦ ਪੰਜਾਬ ਦਾ ਆ ਤੇ ਆਉਣ ਵਾਲੇ ਹਾਲਾਤਾਂ ਨੂੰ ਅਸੀਂ ਸੁਧਾਰੀਏ ਔਰ ਪੰਜਾਬ ਨੂੰ ਅਸੀਂ ਵਿਕਸਿਤ ਬਣਾਉਣ ਵੱਲ ਤੁਰੀਏ। ਸਾਡੀ ਜਿਹੜੀ ਵਿਰਾਸਤ ਹੈ ਲੋਕਾਂ ਨੂੰ ਦੇਣ ਦੀ ਸੀ, ਖੋਹਣ ਦੀ ਨਹੀਂ। ਇਸ ਕਰਕੇ ਅਸੀਂ ਹਮੇਸ਼ਾ ਵੰਡਣ ਦੀ ਕੀਤੀ ਹੈ, ਗੁਰੂਆਂ ਦਾ ਜੋ ਸੰਦੇਸ਼ ਹੈ ਅਸੀਂ ਉਹਨੂੰ ਫੋਲੋ ਕਰੀਏ, ਨਾ ਕਿ ਅਸੀਂ ਦੂਸਰੇ ਪਾਸੇ ਨੂੰ ਤੁਰੀਏ।
ਸਰ, ਬਾਈ ਇਲੈਕਸ਼ਨ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਹੁਣ ਇਹ ਲੋਕ ਸਭਾ ਚੋਣਾਂ ਹੋਈਆਂ ਤੇ।